ਇਸ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਅੱਜ ਦੋ ਪੂਰੀਆਂ ਚੰਗੀਆਂ ਵਛੇਰੀਆਂ ਦਿਖਾਉਣੀਆਂ ਨੇ ਵੇਚਣ ਵਾਲੀਆਂ। ਇੱਕ ਤਾਂ ਆਹ ਨੁਕਰੀ ਵਛੇਰੀ ਆ ਤੇ ਦੂਜੀ ਹੈਗੀ ਆਹ ਮੱਥੇ ਪਟੇ ਤਿੰਨ ਪੈਰ ਚਿੱਟਿਆਂ ਦੀ ਮਾਰਵਾੜੀ ਵਛੇਰੀ। ਸੋ ਪਹਿਲਾਂ ਇਸ ਵਛੇਰੀ ਬਾਰੇ ਆਪਾਂ ਗੱਲਬਾਤ ਕਲੀਅਰ ਕਰ ਦਿੰਨੇ ਆ ਤੁਹਾਨੂੰ। ਇਹ ਵਛੇਰੀ ਸਿਕੰਦਰ ਘੋੜੇ ਦੀ ਧੀ ਆ, ਰਣੀਏ ਵਾਲੇ ਦੇਵਰਾਜ ਦੀ ਪੋਤੀ ਆ ਤੇ ਜਿਹੜਾ ਬਰਕੰਦੀ ਪਿੰਡ ਯਾਦਵਿੰਦਰ ਬਾਈ ਦੇ ਕੋਲੇ ਆ ਨਾ ਸਿਕੰਦਰ ਘੋੜਾ ਬਿਲਾਵਲ ਸਟੱਡ ਫਾਰਮ ਦੇ ਉੱਤੇ, ਉਸ ਘੋੜੇ ਦੀ ਬੱਚੀ ਆ ਦੋਸਤੋ। ਇਹ 22 ਮਹੀਨੇ ਵਛੇਰੀ ਦੀ ਉਮਰ ਆ ਤੇ ਕੱਦ ਪ੍ਰੋਪਰ ਮਿਣਤੀ ਵਾਲੀ 61.5 ਇੰਚ ਆ। ਬਾਕੀ ਵਛੇਰੀ ਖੁੱਲ੍ਹੀ ਬਹੁਤ ਜ਼ਿਆਦੇ ਆ, ਮੱਥੇ ਤੇ ਬਹੁਤ ਸੋਹਣਾ ਐਨ ਜਮਾ ਸਿੱਧਾ ਸਟਰੇਟ ਪਟਾ ਗਾ, ਪਿਛਲੇ ਦੋ ਪੈਰ ਤੇ ਅਗਲਾ ਇੱਕ ਪੈਰ ਚਿੱਟਾ ਗਾ। ਬਾਲ ਭੌਰੀਆਂ ਦੀ ਵਛੇਰੀ ਬਿਲਕੁਲ ਸਾਫ਼ ਆ। ਹੱਡ ਗੋਡਾ ਦੇਖੋ ਤੁਸੀਂ, ਮਜ਼ਬੂਤੀ ਬਹੁਤ ਜ਼ਿਆਦੇ ਆ, ਪਿੱਠ ਪੁੜੇ ਦੀ ਬਹੁਤ ਜ਼ਿਆਦੇ ਖੁੱਲ੍ਹੀ ਆ, ਅੰਗਾਂ ਪੈਰਾਂ ਦੀ ਸਾਫ਼ ਸੁਥਰੀ ਆ ਤੇ ਸ਼ਕੀਨੀ 'ਚ ਵੀ ਬਹੁਤ ਜ਼ਿਆਦੇ ਆ। ਸੋ ਇਹ ਮਾਰਵਾੜੀ ਵਛੇਰੀ ਬਾਈ ਨੇ ਕਰਨੀ ਆ ਸੇਲ, ਇਹਦੇ ਬਾਰੇ ਤੁਸੀਂ ਗੱਲਬਾਤ ਆਪਦੀ ਵਿਚਾਰ ਬਣਾ ਸਕਦੇ ਹੋ। ਇਸ ਵਛੇਰੀ ਦੀ ਜਿਹੜੀ ਮਾਂ ਗੀ ਉਹ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ। ਆਹ ਘੋੜੀ ਆ ਦੋਸਤੋ, ਇਹ ਬਾਈ ਦੇ ਘਰੇ ਹੀ ਆ ਘੋੜੀ, ਇਹ ਬਾਬਾ ਬਾਲਕ ਦਾਸ ਵਾਲੇ ਹਰਸ਼ ਘੋੜੇ ਦੀ ਆ। ਸੋ ਇਹ ਵਛੇਰੀ ਬਲੱਡ ਲਾਈਨ ਵਾਲੇ ਪੱਖ ਤੋਂ ਇੱਕ ਤਾਂ ਬਹੁਤ ਜ਼ਿਆਦਾ ਚੰਗੀ ਆ, ਬਾਕੀ ਕਰੈਕਟਰ ਬਾਹਲੇ ਜ਼ਿਆਦਾ ਚੰਗੇ ਆ ਇਹਦੇ। ਸ਼ਕੀਨ ਕੁੰਡੀ ਵਾਲਾ ਕੰਨ ਆ ਤੇ ਸੂਗੀ ਅੱਗੇ ਚੰਗਾ। ਜਿਹੜੇ ਹਿਸਾਬ ਨਾਲ ਇਹਦੀ 22 ਮਹੀਨਿਆਂ ਦੀ ਉਮਰ ਹੋਈ ਆ ਤੇ ਕੱਦ 61.5 ਇੰਚ ਕਰ ਗਈ ਤੇ ਚੰਗੇ ਖੁੱਲ੍ਹੇ ਕੱਦ ਕਾਠ ਵਾਲੀ ਘੋੜੀ ਬਣ ਕੇ ਤਿਆਰ ਹੋਊਗੀ। ਬਾਈ ਦਾ ਕੋਈ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ, ਇਹਦੀ ਮਾਂ ਬਾਈ ਦੇ ਘਰੇ ਹੀ ਆ। ਬਰੀਡਿੰਗ ਦੇ ਉੱਤੇ ਬਾਈ ਵਰਗੇ ਕੰਮ ਕਰਦੇ ਆ, ਜਦੋਂ ਬੱਚੇ ਅੱਗੇ ਆ ਜਾਂਦੇ ਆ ਤਾਂ ਉਹਨਾਂ ਨੂੰ ਸੇਲ ਕਰ ਦਿੰਦੇ ਆ। ਸੋ ਜਿਹੜੀ ਆ ਦੂਜੀ ਨੁਕਰੀ ਵਛੇਰੀ ਆ ਦੋਸਤੋ, ਇਹ ਡੋਡਾਂ ਵਾਲੇ ਮਹਾਰਾਣੇ ਦੀ ਆ, ਦਲਸ਼ੇਰ ਕਾਕੀ ਦੀ ਪੋਤੀ ਆ ਗਈ। ਇਹਦੀਆਂ ਬਣਤਰਾਂ ਤੁਸੀਂ ਚੈੱਕ ਕਰੋ, ਬਰੀਕੀਆਂ ਦੇ ਵਿੱਚ ਬਹੁਤ ਜ਼ਿਆਦੇ ਆ ਬੱਚੀ, ਕੱਲੀਆਂ ਬਰੀਕੀਆਂ ਹੀ ਨਹੀਂ, ਮਜ਼ਬੂਤੀ ਵੀ ਆ ਬੱਚੀ ਦੇ ਵਿੱਚ। ਪਿੱਠ ਪੁੜਾ ਤੁਸੀਂ ਇਹਦਾ ਚੈੱਕ ਕਰੋ, ਖੜਨੀ ਕਰਨੀ ਚੈੱਕ ਕਰੋ, ਗਰਦਨ ਦੀ ਲੰਬਾਈ, ਸੁਹੱਪਣ ਬਹੁਤ ਜ਼ਿਆਦੇ ਆ ਬੱਚੀ ਦੇ ਵਿੱਚ। ਕੱਲਾ ਇਹਦੀ ਸੂ ਦੇ ਉੱਤੇ ਸਪੌਟ ਆ, ਬਾਕੀ ਬਿਲਕੁਲ ਐਨ ਜਮਾ ਸਾਫ ਸੁਥਰੀ ਆ, ਇੱਕ ਵੀ ਸਪੌਟ ਕਿਤੇ ਹੋਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਅਗਰੈਸ਼ਨ ਬੱਚੀ ਦੇ ਵਿੱਚ ਬਹੁਤ ਜ਼ਿਆਦੇ ਆ। ਇਹਦੀ ਜਿਹੜੀ ਉਮਰ ਆ ਦੋਸਤੋ 16 ਮਹੀਨੇ ਆ ਤੇ ਕੱਦ ਇਹਦਾ 60 ਇੰਚ ਆ। ਸੋ ਇਹ ਵੀ ਬੱਚੀ ਬਾਈ ਵਰਗਿਆਂ ਨੇ ਕਰਨੀ ਆ ਸੇਲ, ਇਹ ਵੀ ਵਛੇਰੀ ਹੋਮ ਬਰੀਡ ਆ। ਸੋ ਐਡਰੈਸ ਬਾਈ ਦਾ ਨੋਟ ਕਰ ਲਓ, ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਪੈਂਦਾ ਗਾ ਫੂਲੇ ਵਾਲਾ, ਭਾਈ ਰੂਪੇ ਤੋਂ ਤਕਰੀਬਨ 9 ਕਿਲੋਮੀਟਰ ਤੇ ਜੇ ਇੱਧਰੋਂ ਰਾਮਪੁਰਾ ਫੂਲ ਤੋਂ ਦੇਖੀਏ ਤਾਂ ਉੱਥੋਂ 16 ਕਿਲੋਮੀਟਰ ਪੈ ਜਾਂਦਾ। ਜਗਰਾਜ ਸਿੰਘ ਬਾਈ ਦਾ ਨਾਂ ਗਾ, ਨੰਬਰ ਕਰ ਲਓ ਨੋਟ 62842 54742। ਤੇ ਦੋਵੇਂ ਬੱਚੀਆਂ ਸਾਫ ਸੁਥਰੀਆਂ ਨੇ, ਕੰਡੀਸ਼ਨ ਦੀਆਂ ਚੰਗੀਆਂ ਨੇ। ਜੇ ਤੁਸੀਂ ਆਹ ਸ਼ਕੀਨ ਨੁਕਰੀ ਵਛੇਰੀ ਲੈਣੀ ਹੈ, ਇਹਦੇ ਬਾਰੇ ਗੱਲਬਾਤ ਕਰ ਲਿਓ ਤੇ ਜੇ ਕਿਸੇ ਨੇ ਮਾਰਵਾੜੀ ਖਰੀਦਣੀ ਹੋਈ ਉਹਦੇ ਬਾਰੇ ਬਾਈ ਨੂੰ ਫੋਨ ਲਾ ਲਿਓ। ਦੋਨੇ ਵਛੇਰੀਆਂ ਚੰਗੀਆਂ ਬਹੁਤ ਆ।